ਸੋ ਇਹ ਹੈ ਘੱਗਰ ਦਰਿਆ। ਆਪਣਾ ਸਫ਼ਰ ਰਹੇਗਾ ਬਠਿੰਡਾ ਅੰਬਾਲਾ। ਸੋ ਆਪਾਂ ਪਹੁੰਚੇ ਹਾਂ ਪਟਿਆਲਾ ਰੇਲਵੇ ਸਟੇਸ਼ਨ ਤੇ। ਆਪਣਾ ਸਫ਼ਰ ਰਹੇਗਾ 54552, ਜੋ ਕਿ ਹਰ ਦਿਨ ਬਠਿੰਡਾ ਤੋਂ ਸਵੇਰੇ 7:05 ਤੇ ਚੱਲਦੀ ਆ ਤੇ ਅੰਬਾਲਾ ਪਹੁੰਚਦੀ ਆ 12:05 ਤੇ, ਜੋ ਕਿ ਪੈਸੇਂਜਰ ਟ੍ਰੇਨ ਆ, ਹਰੇਕ ਸਟੇਸ਼ਨ ਤੇ ਖੜ੍ਹਦੀ ਜਾਂਦੀ ਆ। ਆਪਾਂ ਉਸ ਵਿੱਚ ਆਪਾਂ ਅੱਜ ਅੰਬਾਲਾ ਤੱਕ ਦਾ ਸਫ਼ਰ ਕਰਾਂਗੇ। ਆਓ ਮੇਰੇ ਨਾਲ ਜੁੜੇ ਰਹੋ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਮੈਂ ਹਾਂ ਸੁਰਿੰਦਰ ਸਿੰਘ, ਤੁਹਾਡਾ ਮੇਰੇ ਚੈਨਲ ਤੇ ਨਿੱਘਾ ਸਵਾਗਤ ਆ ਜੀ। ਆਓ ਆਪਾਂ ਮਿਲਦੇ ਹਾਂ ਤੁਹਾਨੂੰ ਟ੍ਰੇਨ ਦੇ ਵਿੱਚ। ਸੋ ਆਪਣੀ 54552 ਪਹੁੰਚ ਗਈ ਆ, ਸਿਰਫ 18 ਮਿੰਟ ਦੀ ਦੇਰੀ ਨਾਲ ਇੱਥੇ ਪਹੁੰਚੀ ਆ, ਜਿਹੜਾ 10:33 ਦਾ ਇਹਦਾ ਟਾਈਮ ਹੈ ਚੱਲਣ ਦਾ, ਇੱਥੋਂ ਪਹੁੰਚਣ ਦਾ, ਸੌਰੀ। ਤੇ ਸਵੇਰੇ ਮੈਂ ਪਹਿਲਾਂ ਕਹਿ ਚੁੱਕਾ ਸੀ 7:05 ਤੇ ਚੱਲਦੀ ਹੈ ਬਠਿੰਡੇ ਤੋਂ, ਨਹੀਂ, ਇਹ ਚੱਲਦੀ ਹੈ 7:30 ਵਜੇ। 143 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਬਠਿੰਡਾ ਤੋਂ ਚੱਲ ਕੇ ਪਟਿਆਲਾ ਰੇਲਵੇ ਸਟੇਸ਼ਨ ਤੇ ਪਹੁੰਚੀ ਆ। ਤੇ ਆਪਾਂ ਚੱਲਾਂਗੇ ਇਹਦੇ ਵਿੱਚ, ਸਫ਼ਰ ਕਰਾਂਗੇ, ਬਣੇ ਰਹੋ ਮੇਰੇ ਨਾਲ। ਸੋ ਆਪਾਂ ਪਟਿਆਲਾ ਰੇਲਵੇ ਸਟੇਸ਼ਨ ਤੇ ਆਪਾਂ ਬੈਠ ਗਏ ਜੀ ਵਿੱਚ ਇਹਦੇ। ਸੋ ਸਾਫ ਸੁਥਰੀ ਟ੍ਰੇਨ ਆ ਵੈਸੇ ਤਾਂ। ਪੈਸੇਂਜਰ ਬੈਠੇ ਆ, ਪਟਿਆਲੇ ਦਾ ਰੇਲਵੇ ਸਟੇਸ਼ਨ ਦੇਖ ਰਹੇ ਹੋ। ਸੋ ਆਪਣੀ ਟ੍ਰੇਨ ਪਟਿਆਲਾ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਇਹ ਹੈ ਜਿਹੜਾ ਅਜੇ ਕੰਪਲੀਟ ਨਹੀਂ ਹੋਇਆ ਪੁਲ, ਬ੍ਰਿਜ ਜਿਹੜਾ ਦੇਖ ਰਹੇ ਹੋ ਪੁਲ, 2 ਨੰਬਰ ਤੇ 3 ਨੰਬਰ ਪਲੇਟਫਾਰਮ ਤੇ ਇਹ ਬਣਿਆ। ਇਹਨੂੰ ਕਨੈਕਟ ਕਰਨ ਲਈ ਆ ਤੁਸੀਂ ਵੇਖ ਰਹੇ ਹੋ ਇਹਦਾ ਕੰਮ ਜਿਹੜਾ ਉਹ ਚੱਲ ਰਿਹਾ ਹੈਗਾ ਜੀ। ਸੋ ਪਟਿਆਲਾ ਦੇ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਇਹਦਾ ਸਟੇਸ਼ਨ ਕੋਡ ਹੈ PTA, ਜਿਹੜਾ ਕਿ ਇਹਦਾ ਸਟੇਸ਼ਨ ਕੋਡ ਆ। ਸੋ ਆਪਣੀ ਟ੍ਰੇਨ ਹੁਣ ਇਹ ਪੈਸੇਂਜਰ ਟ੍ਰੇਨ ਆ 54552, 143 ਕਿਲੋਮੀਟਰ ਚੱਲਣ ਤੋਂ ਬਾਅਦ ਇਹ ਪਟਿਆਲੇ ਪਹੁੰਚੀ ਸੀ, ਹੁਣ ਚੱਲ ਪਈ ਹੈ। ਤੇ ਆ ਇਹਦਾ ਅਗਲਾ ਸਟੇਸ਼ਨ ਹੈ ਦੌਣ ਕਲਾਂ ਰੇਲਵੇ ਸਟੇਸ਼ਨ, ਉੱਥੇ ਇਹਦਾ ਸਟਾਪੇਜ ਆ ਕਿਉਂਕਿ ਇਹ ਪੈਸੇਂਜਰ ਟ੍ਰੇਨ ਆ ਜੀ ਇੱਕ। ਤੇ ਮਿਲਦੇ ਹਾਂ ਤੁਹਾਨੂੰ ਅੱਗੇ ਦੌਣ ਕਲਾਂ ਰੇਲਵੇ ਸਟੇਸ਼ਨ। ਸੋ ਕਾਫੀ ਵੱਡੇ ਵੱਡੇ ਪਲੇਟਫਾਰਮ ਜਿਹੜੇ ਉਹ ਬਣੇ ਗਏ ਆ ਤੇ ਇੱਥੋਂ ਐਂਡ ਹੋ ਜਾਂਦਾ ਜੀ ਪਲੇਟਫਾਰਮ ਦਾ। ਇਹ ਹੈ DCW ਸ਼ੁਰੂ ਹੋ ਜਾਂਦਾ, ਸਾਹਮਣੇ ਤਫੱਜ਼ਲਪੁਰਾ ਮੁਹੱਲਾ, ਉਹ ਤੁਸੀਂ ਦੇਖ ਰਹੇ ਹੋ। ਸੋ ਪਲੇਟਫਾਰਮ ਨੰਬਰ 2 ਤੇ 3 ਤੁਸੀਂ ਦੇਖ ਰਹੇ ਹੋ, ਕਾਫੀ ਵੱਡੇ ਵੱਡੇ ਬਣਾਤੇ ਆ। ਤੇ ਸਾਹਮਣੇ ਰੇਲਵੇ ਦੇ ਹੀ ਕੁਆਟਰ ਨੇ ਕੁਛ, ਹੌਂਕ ਹੋਇਆ ਇਹਨੂੰ। ਚਲੋ ਮਿਲਦੇ ਹਾਂ ਤੁਹਾਨੂੰ ਦੌਣ ਕਲਾਂ। Bye bye Patiala railway station. ਸੋ ਇਹ ਹੈ ਪਟਿਆਲਾ ਹਾਲਟ। ਇਹ ਸਿਰਫ ਰੇਲਵੇ ਦਾ ਹੀ ਸਮਾਨ ਵਗੈਰਾ ਇੱਥੇ ਢੋਆ ਢਾਈ ਦੇ ਕੰਮ ਆਉਂਦਾ ਪਟਿਆਲਾ ਹਾਲਟ ਰੇਲਵੇ ਸਟੇਸ਼ਨ। ਅਦਰਵਾਈਜ਼ ਇੱਥੇ ਕੋਈ ਸਟੇਸ਼ਨ ਤੇ ਜਿਹੜੀ ਆ ਟ੍ਰੇਨ ਨਹੀਂ ਰੁਕਦੀ। ਸਾਹਮਣੇ ਹੈ DCW, ਇੱਥੇ ਜਿਹੜੇ ਆ ਰੇਲ ਇੰਜਨ ਉਹ ਬਣਦੇ ਆ। ਉਹ ਗਾਇਜ਼, ਬਠਿੰਡਾ ਤੋਂ ਸਾਡੀ ਟ੍ਰੇਨ ਚੱਲ ਕੇ 154 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਦੌਣ ਕਲਾਂ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੀ ਆ। ਤਕਰੀਬਨ 20 ਮਿੰਟ ਦੀ ਦੇਰੀ ਨਾਲ ਆਪਣੀ ਟ੍ਰੇਨ ਜਿਹੜੀ ਹੈ ਚੱਲ ਰਹੀ ਹੈ, ਦੌਣ ਕਲਾਂ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਆ। ਦੌਣ ਕਲਾਂ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ DOC ਇਹਦਾ ਜਿਹੜਾ ਸਟੇਸ਼ਨ ਕੋਡ ਆ ਜੀ। ਕਾਫੀ ਇਹ ਇੱਕ ਸਾਫ ਸੁਥਰਾ ਟ੍ਰੇਨ ਜਿਹੜਾ ਤੁਸੀਂ ਦੇਖ ਸਕਦੇ ਹੋ ਪਲੇਟਫਾਰਮ। ਆਪਾਂ ਪਲੇਟਫਾਰਮ ਨੰਬਰ 1 ਪਰ ਪਹੁੰਚੇ ਹੋਏ ਹਾਂ। ਸੋ ਇਸ ਟ੍ਰੇਨ ਦਾ ਜਿਹੜਾ ਬਠਿੰਡਾ ਤੋਂ ਸਵੇਰੇ 7:30 ਵਜੇ ਚੱਲਣ ਦਾ ਟਾਈਮ ਆ। ਮੈਂ ਪਹਿਲਾਂ 7:05 'ਚ ਗਲਤੀ ਨਾਲ ਕਹਿ ਗਿਆ ਸੀਗਾ, ਤੋ ਇਸ ਕਰਕੇ ਇਸ ਨੂੰ 7:30 ਵਜੇ ਦਾ ਟਾਈਮ ਬਠਿੰਡਾ ਤੋਂ ਚੱਲਣ ਦਾ ਸਮਝਿਆ ਜਾਵੇ। 54552 ਟ੍ਰੇਨ ਨੰਬਰ ਹੈ ਜੀ ਇਹ। ਇਹ ਹੈ ਕੌਲੀ ਰੇਲਵੇ ਸਟੇਸ਼ਨ। ਉਹ ਆਪਣੀ ਟ੍ਰੇਨ ਦਾ ਹਾਰਨ ਹੋ ਗਿਆ। ਇਸ ਸਟੇਸ਼ਨ ਦਾ ਇਨਰ ਔਰ ਐਗਜ਼ਿਟ ਗੇਟ ਹੈ ਜੀ। ਇਸ ਲਾਈਨ ਤੇ ਸਾਰੀ ਇੱਕ ਤਾਂ ਡਬਲ ਲਾਈਨ ਆ, ਇਹਦੀ ਇਲੈਕਟ੍ਰੀਫਿਕੇਸ਼ਨ ਵੀ ਹੋ ਚੁੱਕੀ ਹੈ ਜੀ ਤੇ ਕੁਝ ਟ੍ਰੇਨਾਂ ਜਿਹੜੀਆਂ ਉਹ ਇਲੈਕਟ੍ਰਿਕ ਲੋਕੋਮੋਟਿਵ ਨਾਲ ਚੱਲਦੀਆਂ ਨੇ। ਤੇ ਆਪਾਂ ਨਿਕਲ ਚੱਲੇ ਹਾਂ ਦੌਣ ਕਲਾਂ ਤੇ ਮਿਲਦੇ ਹਾਂ ਅੱਗੇ ਜਾ ਕੇ ਕੌਲੀ। ਦੇਖ ਸਕਦੇ ਹੋ ਜੀਰੀਆਂ ਜਿਹੜੀਆਂ ਵੱਢ ਚੁੱਕੀਆਂ ਨੇ ਤੇ ਕਣਕ ਦੀ ਜਿਹੜੀ ਆ ਤਿਆਰੀ ਉਹ ਚੱਲੀ ਆ। ਟਰੈਕਟਰ ਵਾਹ ਰਹੇ ਨੇ ਖੇਤਾਂ 'ਚ, ਦੇਖ ਰਹੇ ਹੋ ਤੁਸੀਂ, ਨਿਊ ਹਾਲੈਂਡ ਟਰੈਕਟਰ ਦੇ ਨਾਲ ਜਿਹੜੀ ਵਾਹੀ ਕੀਤੀ ਜਾ ਰਹੀ ਹੈ। ਇਹ ਹੈ ਦੌਣ ਕਲਾਂ ਰੇਲਵੇ ਸਟੇਸ਼ਨ ਦੇ ਆਸ-ਪਾਸ ਦਾ ਏਰੀਆ। ਲਓ ਜੀ, ਸਪੀਡ ਫੜ ਲਈ ਆ, ਕਿਆ ਬਾਤ ਆ। ਸੋ ਕੌਲੀ ਰੇਲਵੇ ਸਟੇਸ਼ਨ ਆਪਾਂ ਪਹੁੰਚਣ ਵਾਲੇ ਹਾਂ ਜੀ। ਆਊਟਰ ਦੇ ਉੱਤੇ ਪਹੁੰਚ ਗਈ ਆ ਤੇ ਸਟੇਸ਼ਨ ਵੀ ਤੁਸੀਂ ਦੇਖ ਹੀ ਰਹੇ ਹੋ, ਨੇੜੇ ਹੀ ਆ।
ਸੋ ਗਾਇਜ਼, ਆਪਾਂ 2 ਨੰਬਰ ਪਲੇਟਫਾਰਮ ਤੇ ਪਹੁੰਚ ਗਏ ਹਾਂ। ਇੱਧਰ ਹੈ station 1 number platform. So guys, 161 kilometre ਪੂਰਾ ਕਰਨ ਤੋਂ ਬਾਅਦ ਬਠਿੰਡਾ ਤੋਂ ਇਹ ਕੌਲੀ ਰੇਲਵੇ ਸਟੇਸ਼ਨ ਤੱਕ ਪਹੁੰਚੀ ਆ। ਕੌਲੀ ਦੇ ਆਪਾਂ ਰੇਲਵੇ ਸਟੇਸ਼ਨ ਦੇ ਕੋਡ ਦੀ ਗੱਲ ਕਰੀਏ ਤਾਂ KLI ਦਾ ਜਿਹੜਾ ਸਟੇਸ਼ਨ ਕੋਡ ਆ ਜੀ। ਇਹ ਹੈ ਸਾਹਮਣੇ ਪਲੇਟਫਾਰਮ ਨੰਬਰ 2 ਤੇ ਇਧਰਲੇ ਪਾਸੇ ਹੀ ਜਿਹੜਾ ਇਹਦਾ ਸਟੇਸ਼ਨ ਉਹ ਹੈਗਾ, ਤੁਹਾਨੂੰ ਦਿਖਾ ਦਿੰਦੇ ਆ। ਹੁਣ ਤਾਂ ਅੰਮ੍ਰਿਤ ਭਾਰਤ ਸਕੀਮ ਦੇ ਤਹਿਤ ਜਿਹੜਾ ਉਹ ਨਵੀਨੀਕਰਨ ਹੋ ਗਿਆ ਉਹਦਾ, ਕਿਉਂਕਿ ਨਵਾਂ ਬਣ ਗਿਆ। ਪਹਿਲਾਂ ਜਿਹੜਾ ਰੇਲਵੇ ਸਟੇਸ਼ਨ ਦੀ ਉਹ ਵੀ ਥਾਂ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿੱਥੇ ਕੁ ਬਣਿਆ ਹੋਇਆ ਸੀ। ਤੇ ਜਿੱਥੋਂ ਜਿਹੜੀ ਆ ਸੜਕ ਬਾਹਰੋਂ ਆਉਂਦੀ ਆ, ਆਹ ਸਾਹਮਣੇ ਬਿਲਕੁਲ ਇੱਥੇ ਬਾਹਰੋਂ ਸੜਕ ਆਉਂਦੀ ਆ, ਸਾਹਮਣੇ ਮਕਾਨ ਦੇਖ ਲਓ। ਇੱਥੇ ਪਹਿਲਾਂ ਕੌਲੀ ਦਾ ਜਿਹੜਾ ਪੁਰਾਣਾ ਰੇਲਵੇ ਸਟੇਸ਼ਨ ਹੁੰਦਾ ਸੀ। ਆਹ ਦੇਖ ਰਹੇ ਹੋ ਸਾਹਮਣੇ ਸਟ੍ਰੇਟ ਇਹ ਸੜਕ ਬਾਹਰੋਂ GT road ਤੋਂ ਇੱਥੇ ਆਉਂਦੀ ਆ ਜੀ। ਤੇ ਇਹ ਹੈ ਨਵਾਂ ਸਟੇਸ਼ਨ ਜਿਹੜਾ ਬਣਿਆ ਹੋਇਆ, ਤੁਸੀਂ ਦੇਖ ਰਹੇ ਹੋ ਕਾਫੀ ਸਾਫ਼ ਸਾਫ਼ ਆ ਤੇ ਕਾਫੀ ਸੁੰਦਰ ਜਿਹੜਾ ਉਹ ਬਣਿਆ ਹੋਇਆ ਵਾ। ਇਹ ਹੈ ਪਲੇਟਫਾਰਮ ਨੰਬਰ 2, ਕੌਲੀ ਰੇਲਵੇ ਸਟੇਸ਼ਨ। ਆਓ ਜੀ, ਸੋ ਆਪਣੀ ਟ੍ਰੇਨ ਜਿਹੜੀ ਆ ਕੌਲੀ ਰੇਲਵੇ ਸਟੇਸ਼ਨ ਤੋਂ ਚੱਲ ਪਈ ਹੈ ਜੀ। ਤੇ ਹੈ ਕੌਲੀ ਦਾ ਰੇਲਵੇ ਸਟੇਸ਼ਨ ਦਾ ਪਲੇਟਫਾਰਮ ਨੰਬਰ 2 ਤੋਂ ਆਪਾਂ ਚੱਲ ਪਏ ਹਾਂ। ਤੇ then ਆਏਗਾ ਰਾਜਪੁਰਾ ਜੰਕਸ਼ਨ ਰੇਲਵੇ ਸਟੇਸ਼ਨ, ਜੋ ਕਿ 24 ਘੰਟੇ ਇਹ ਚੱਲਦਾ ਰਹਿੰਦਾ ਹੈਗਾ। ਇਹਦੀ ਆਪਾਂ ਅਲੱਗ ਤੋਂ ਤੁਹਾਨੂੰ ਇੱਕ ਵੀਡੀਓ ਬਣਾਵਾਂਗੇ, ਸਾਰੇ ਸਟੇਸ਼ਨ ਦੀ ਜਾਣਕਾਰੀ ਦੇਵਾਂਗੇ ਉਹਦੀ ਵੀ। ਸੋ ਨਿਕਲ ਚੁੱਕੇ ਹਾਂ ਜੀ ਆਪਾਂ ਕੌਲੀ ਰੇਲਵੇ ਸਟੇਸ਼ਨ ਤੋਂ, ਮਿਲਦੇ ਹਾਂ ਤੁਹਾਨੂੰ ਰਾਜਪੁਰਾ ਜਾ ਕੇ। Bye bye Kauli railway station. ਪਾਣੀ ਦੇਖਾਂਗੇ ਕਿ ਆ ਰਿਹਾ ਕਿ ਨਹੀਂ। ਲਓ, ਆ ਰਿਹਾ ਜੀ, ਆ ਰਿਹਾ ਪਾਣੀ। ਕਮਾਲ ਕਰਤੀ ਪੈਸੇਂਜਰ ਟ੍ਰੇਨ 'ਚ ਪਾਣੀ। ਔਰ ਸਫਾਈ ਠੀਕ ਠਾਕ ਹੀ ਆ। ਲੋਕਾਂ ਨੂੰ ਜਿਹੜਾ ਧਿਆਨ ਦੇਣਾ ਚਾਹੀਦਾ ਕਿ ਆਹ ਥੁੱਕਦੇ ਆ ਨਾ ਜਿਹੜਾ ਪਾਨ ਖਾ ਖਾ ਕੇ, ਆਹ ਦੇਖੋ ਬੁਰਾ ਹਾਲ ਕਰਿਆ ਪਿਆ। ਤੇ ਸਫਾਈ ਬਸ 10 ਚੋਂ 4 ਕੁ ਨੰਬਰ ਆ ਇਹਦੇ। ਸ਼ੀਸ਼ਾ ਦੇਖ ਸਕਦੇ ਹੋ ਤੁਸੀਂ, ਬਿਲਕੁਲ ਵੀ ਸਾਫ਼ ਨਹੀਂ ਹੈਗਾ। ਸੋ ਕਈ ਟ੍ਰੇਨਾਂ ਤਾਂ ਇੱਦਾਂ ਦੀਆਂ ਹੁੰਦੀਆਂ ਕਿ ਬਹੁਤ ਅੱਛਾ ਸਾਫ਼ ਸੁਥਰਾ ਜਿਹੜਾ ਉਹ ਹੁੰਦਾ ਹੈਗਾ, ਸਫਾਈ ਦਾ ਜਿਹੜਾ ਖਾਸ ਧਿਆਨ ਰੱਖਿਆ ਜਾਂਦਾ ਹੈਗਾ। ਲੇਕਿਨ ਇੱਥੇ ਆਹ ਦੇਖ ਸਕਦੇ ਹੋ ਘਰਾਲਾਂ ਪਈਆਂ ਥੁੱਕ ਥੁੱਕ ਕੇ ਦਰਵਾਜ਼ਿਆਂ ਤੇ। ਸੋ ਆਪਾਂ ਘਰਾਂ 'ਚ ਵੀ ਐਂ ਕਰਦੇ ਹਾਂ? ਦੱਸੋ ਪਹਿਲਾਂ ਮੈਨੂੰ ਕਮੈਂਟ ਕਰਕੇ। ਨਹੀਂ ਕਰਦੇ ਨਾ? ਤੇ ਇਸ ਨੂੰ ਵੀ ਆਪਣੀ ਪ੍ਰਾਪਰਟੀ ਸਮਝੋ। ਸੋ ਆਪਾਂ ਪਹੁੰਚਣ ਵਾਲੇ ਆ ਰਾਜਪੁਰਾ ਰੇਲਵੇ ਸਟੇਸ਼ਨ ਤੇ। ਸੋ ਟ੍ਰੇਨ ਦੀ ਸਪੀਡ ਕਾਫੀ ਅੱਛੀ ਆ। ਦੇਖ ਰਹੇ ਹੋ ਤੁਸੀਂ ਹਰੇ ਭਰੇ ਪੰਜਾਬ ਦੇ ਖੇਤ। ਤੇ ਦੱਸ ਕੇ ਹਟਿਆ ਵੀ ਜਿਹੜੀ ਆ ਜੀਰੀ ਉਹ ਕੱਟ ਹੋ ਗਈ ਹੈ ਤੇ ਕਣਕ ਬੀਜਣ ਦੀਆਂ ਤਿਆਰੀਆਂ ਉਹ ਚੱਲ ਰਹੀਆਂ ਨੇ ਜੋਰਾਂ ਸ਼ੋਰਾਂ ਨਾਲ।
ਇਹ ਹੈ ਮੁਕਤ ਪਬਲਿਕ ਸਕੂਲ ਰਾਜਪੁਰੇ ਦਾ, ਜੋ ਕਿ ਬਾਈਪਾਸ ਦੇ ਉੱਤੇ ਇਹ ਪੈਂਦਾ ਜੀ, ਪਟਿਆਲਾ ਰੋਡ ਦੇ ਉੱਤੇ। ਇਹ ਹੈ ਬਾਈਪਾਸ, ਦੇਖ ਰਹੇ ਹੋ ਤੁਸੀਂ। ਸੋ ਸਾਹਮਣੇ ਤੁਸੀਂ ਜਿਹੜਾ ਫਲਾਈਓਵਰ ਦੇਖ ਰਹੇ ਹੋ, ਇਹ ਚੰਡੀਗੜ੍ਹ ਤੋਂ ਆਉਣ ਲਈ ਰਾਜਪੁਰਾ ਨਾਲ ਕਨੈਕਟ ਕਰਦਾ। ਪਹਿਲਾਂ ਇਹ ਬਣਦਾ ਸੀ, ਹੁਣ ਇਹ ਬਿਲਕੁਲ ਬਣ ਕੇ ਤਿਆਰ ਹੈ। ਤੁਸੀਂ ਇੱਥੇ ਜਿਹੜਾ ਆ ਜਾ ਸਕਦੇ ਹੋ, ਚੰਡੀਗੜ੍ਹੋਂ ਜਾਂ ਲੁਧਿਆਣੇ ਤੋਂ ਆਉਣਾ ਹੋਵੇ ਤੇ ਇਹ ਪੁਲ ਦੇ ਰਾਹੀਂ ਤੁਸੀਂ ਰਾਜਪੁਰਾ ਐਂਟਰ ਉਹ ਕਰ ਸਕਦੇ ਹੋ। ਕੰਪਲੀਟ ਚੱਲ ਰਿਹਾ ਜੀ ਇਹ, ਕਈ ਮਹੀਨੇ ਹੋ ਗਏ ਇਹਨੂੰ ਚੱਲਦਿਆਂ ਨੂੰ। ਸੋ ਅੱਜ ਬਿਨਾਂ ਰੁਕੇ ਬਾਹਰ ਆਊਟਰ ਤੋਂ ਇਹ ਰਾਜਪੁਰਾ ਰੇਲਵੇ ਜੰਕਸ਼ਨ ਤੇ ਐਂਟਰ ਕਰ ਰਹੀ ਹੈ। ਨਹੀਂ ਤਾਂ ਪਿੱਛੇ ਕਈ ਵਾਰ ਤੁਸੀਂ ਦੇਖਿਆ ਹੋਣਾ ਮੇਰਾ ਸਫ਼ਰ ਪਟਿਆਲਾ ਤੋਂ ਰਾਜਪੁਰਾ ਜਾਂ ਪਟਿਆਲਾ ਤੋਂ ਅੰਬਾਲਾ, ਉਹ ਸਫ਼ਰ ਦੇ ਦੌਰਾਨ ਇਹ ਜਿਹੜੀ ਟ੍ਰੇਨ ਬਾਹਰ ਆਊਟਰ ਤੇ 3-4 ਕਿਲੋਮੀਟਰ ਪਰਾਂ ਬਾਈਪਾਸ ਤੇ ਉਹ ਖੜ੍ਹ ਜਾਂਦੀ ਹੈ। ਸੋ ਸਾਹਮਣੇ ਜਿਹੜਾ ਟਰੈਕ ਆ, ਇਹ ਹੈ ਦਿੱਲੀ ਅੰਮ੍ਰਿਤਸਰ ਅਟਾਰੀ ਵਾਲਾ ਟਰੈਕ, ਪਠਾਨਕੋਟ ਵਾਲਾ ਟਰੈਕ ਦੇਖ ਰਹੇ ਹੋ। ਤੇ ਇਹ ਜੰਕਸ਼ਨ ਰਾਜਪੁਰਾ ਹੈ। ਰਾਜਪੁਰਾ ਜੰਕਸ਼ਨ ਤੋਂ ਤੁਸੀਂ ਪਟਿਆਲਾ, ਲੁਧਿਆਣਾ ਤੇ ਅੰਬਾਲਾ ਲਈ ਜਿਹੜੀ ਟ੍ਰੇਨ ਉਹ ਚੇਂਜ ਕਰ ਸਕਦੇ ਹੋ। ਇਸੇ ਕਰਕੇ ਇਸ ਨੂੰ ਰਾਜਪੁਰਾ ਜੰਕਸ਼ਨ ਉਹ ਜਿਹੜਾ ਕਿਹਾ ਜਾਂਦਾ ਹੈਗਾ ਜੀ। ਸੋ ਗਾਇਜ਼, ਆਪਣੀ ਟ੍ਰੇਨ 173 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਅੰਬਾਲਾ ਤੋਂ ਚੱਲ ਕੇ ਰਾਜਪੁਰਾ ਪਹੁੰਚ ਗਈ ਹੈ ਜੀ। ਤੇ ਅੰਬਾਲਾ ਦੇ ਜੇ ਆਪਾਂ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ RPJ ਇਸ ਦਾ ਜਿਹੜਾ ਸਟੇਸ਼ਨ ਕੋਡ ਆ। ਆਪਣੀ train passenger train Bathinda Ambala Cantt passenger ਇਹ ਪਹੁੰਚ ਗਈ ਹੈ ਰਾਜਪੁਰਾ ਦੇ ਪਲੇਟਫਾਰਮ ਨੰਬਰ 2 ਦੇ ਉੱਤੇ ਤੇ ਸਵਾਰੀਆਂ ਕਾਫੀ ਖੜ੍ਹੀਆਂ ਇੰਤਜ਼ਾਰ ਦੇ ਵਿੱਚ। ਆਓ ਮਿਲਦੇ ਹਾਂ ਆਪਾਂ ਅੱਗੇ, ਦੇਖਦੇ ਹਾਂ। ਤੇ ਸਾਹਮਣੇ ਸ਼ਹਿਰ ਆ ਜੀ ਰਾਜਪੁਰਾ, ਕਾਫੀ ਪ੍ਰਵਾਸੀ ਵੀ ਖੜ੍ਹੇ ਦੇਖ ਰਹੇ ਹੋ ਤੁਸੀਂ, ਖੜ੍ਹੇ ਨੇ, ਪਾਣੀ ਦੀਆਂ ਬੋਤਲਾਂ ਪਈਆਂ। ਸੋ ਦੇਖ ਰਹੇ ਹੋ ਸਾਹਮਣੇ ਇੱਕ ਅੰਮ੍ਰਿਤਸਰ ਪੂਰਨੀਆ ਕੋਰਟ ਜਿਹੜੀ ਟ੍ਰੇਨ ਆਈ ਹੈ, ਕਾਫੀ ਭੀੜ ਹੈ, ਪ੍ਰਵਾਸੀ ਬਹੁਤ ਬੈਠੇ ਆ। ਤੇ ਆਪਣੀ ਟ੍ਰੇਨ ਇਹ ਖੜ੍ਹੀ ਆ ਪੈਸੇਂਜਰ, ਦੇਖ ਰਹੇ ਹੋ ਤੁਸੀਂ, ਬਠਿੰਡਾ ਅੰਬਾਲਾ ਕੈਂਟ ਜਿਹੜੀ ਹੈ ਪੈਸੇਂਜਰ ਉਹ ਖੜ੍ਹੀ ਹੈ। ਰੇਲਵੇ ਸਟੇਸ਼ਨ 2 ਦੇ ਉੱਤੇ ਆਪਾਂ ਖੜ੍ਹੇ ਆ ਰਾਜਪੁਰਾ। ਦੱਸਿਆ ਜੀ ਤੁਹਾਨੂੰ RPJ ਜਿਹੜਾ ਹੈਗਾ ਸਟੇਸ਼ਨ ਕੋਡ। ਦੇਖ ਰਹੇ ਹੋ ਤੁਸੀਂ ਕਾਫੀ ਭੀੜ ਭੜੱਕਾ ਇਸ ਟ੍ਰੇਨ ਦੇ ਵਿੱਚ। ਵਿੱਚ ਦੇਖੋ ਤੁਸੀਂ ਮੁਰਗਿਆਂ ਵਾਂਗੂ ਜਿਹੜੇ ਤਾੜੇ ਹੋਏ ਆ। ਤੇ ਆਹ ਦੇਖੋ ਇੱਧਰ ਹਾਲ, ਟ੍ਰੇਨਾਂ ਦੇ ਹਾਲ ਦੇਖੋ ਤੁਸੀਂ ਕਿਆ ਹਾਲ ਆ। ਜਿੰਨੀਆਂ ਮਰਜ਼ੀ ਲਾ ਲਓ ਫੇਰ ਵੀ ਇਹੀ ਹਾਲ ਰਹਿਣਾ ਹੈ ਟ੍ਰੇਨਾਂ ਦਾ। ਇਹ ਜਨਰਲ ਕੋਚ ਆ, ਇਹਦੇ ਵਿੱਚ ਹਾਲ ਦੇਖ ਲਓ ਤੁਸੀਂ ਕੀ ਆ। ਰਾਜਪੁਰੇ ਸਟੇਸ਼ਨ ਦੇ ਉੱਤੇ ਮੈਂ ਖੜ੍ਹਾ, ਇਹ ਤੁਹਾਨੂੰ ਅੰਮ੍ਰਿਤਸਰ ਪੂਰਨੀਆ ਕੋਰਟ ਜਿਹੜੀ ਆ ਟ੍ਰੇਨ ਇਹਦੇ ਵਿੱਚ ਦਿਖਾ ਰਿਹਾ ਤੁਹਾਨੂੰ ਹਾਲਾਤ।
ਸ਼ੀਸ਼ੇ ਹੀ ਤੋੜੇ ਪਏ ਆ ਲੋਕਾਂ ਨੇ ਇਹਦੇ ਟ੍ਰੇਨਾਂ ਦੇ। ਤੇ ਹਾਲਾਤ ਨੇ ਇਸ ਸਟੇਸ਼ਨ ਦੇ ਉੱਤੇ ਦੇਖੋ ਤੁਸੀਂ, ਅਜੇ ਵੀ ਬੈਠੇ ਆ, ਕੋਈ ਖਾਲੀ ਬੈਠਾ, ਕੋਈ ਬੈਠਾ, ਪਾਣੀ ਦੇ ਇੱਥੇ ਇੰਤਜ਼ਾਮ ਹੈਗੇ ਆ ਤੇ ਹਜੇ ਵੀ ਸਵਾਰੀਆਂ ਉਹ ਬੈਠੀਆਂ ਨੇ। ਤੇ ਆਹ ਬਾਥਰੂਮਾਂ ਦੇ ਵਿੱਚ ਤਾੜੇ ਹੋਏ ਆ, ਦੇਖੋ ਸ਼ੀਸ਼ੇ ਵੀ ਹੈ ਨੇ, ਕਈ ਬੋਗੀਆਂ ਦੇ ਤੋੜੇ ਪਏ। ਆਹ ਦੇਖੋ, ਇਹਦੇ ਵਿੱਚ ਸ਼ੀਸ਼ੇ ਤੋਂ ਬਾਹਰ ਆਇਆ ਹੋਇਆ। ਸੋ ਇਹ ਸੀ ਇਸ ਟ੍ਰੇਨ ਦੇ ਹਾਲ ਤੁਹਾਨੂੰ ਦਿਖਾਏ ਆ ਤੇ ਬੋਰਡ ਵੀ ਤੁਸੀਂ ਪੜ੍ਹ ਲਿਓ। ਅੰਮ੍ਰਿਤਸਰ ਪੂਰਨੀਆ ਕੋਰਟ 14, 618 ਤੇ 17। ਟ੍ਰੇਨ ਰਾਜਪੁਰਾ ਜੰਕਸ਼ਨ ਤੋਂ ਚੱਲ ਪਈ ਹੈ ਜੀ। Bye bye Rajpura junction. ਸੋ ਆਪਾਂ ਸ਼ੰਭੂ ਰੇਲਵੇ ਸਟੇਸ਼ਨ ਤੇ ਪਹੁੰਚਣ ਵਾਲੇ ਹਾਂ ਜੀ। ਸੋ ਆਪਾਂ ਸ਼ੰਭੂ ਰੇਲਵੇ ਸਟੇਸ਼ਨ ਤੇ ਪਹੁੰਚ ਗਏ ਹਾਂ। 184 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ, ਜੋ ਕਿ ਇਹ ਟ੍ਰੇਨ ਸਵੇਰੇ 7:30 ਵਜੇ ਬਠਿੰਡਾ ਤੋਂ ਚੱਲਦੀ ਆ ਤੇ ਇਹ ਸ਼ੰਭੂ ਰੇਲਵੇ ਸਟੇਸ਼ਨ ਤੇ ਪਹੁੰਚ ਗਈ ਆ ਜੀ। 20 ਮਿੰਟ ਦੀ, 25 ਮਿੰਟ ਦੀ ਦੇਰੀ ਨਾਲ ਇਹ ਜਿਹੜੀ ਟ੍ਰੇਨ ਚੱਲ ਰਹੀ ਆ, ਕਿਉਂਕਿ ਰਾਜਪੁਰੇ ਇਹ ਫਿਰ ਖੜ੍ਹ ਗਈ ਸੀ, ਉਸ ਕਰਕੇ 25 ਮਿੰਟ ਹੋਰ ਹੋ ਗਈ ਆ। ਤੇ ਸਟੇਸ਼ਨ ਕੋਡ ਦੀ ਗੱਲ ਕਰੀਏ ਸ਼ੰਭੂ ਦੀ, SMU ਜਿਹੜਾ ਇਹਦਾ ਸਟੇਸ਼ਨ ਕੋਡ ਆ। ਤੁਸੀਂ ਦੇਖ ਰਹੇ ਹੋ ਪੁਰਾਣੀ ਬਿਲਡਿੰਗ ਆ, ਮਤਲਬ ਜਿਹੜੀ ਹੈ ਬ੍ਰਿਟਿਸ਼ ਟਾਈਮ ਦੇ ਦੌਰ ਦੀ, ਕਾਫੀ ਪੁਰਾਣੀ ਹੈ। GRP post Shambhu. ਤੇ ਇਹ ਹੈ ਸ਼ੰਭੂ ਦਾ ਰੇਲਵੇ ਸਟੇਸ਼ਨ, ਇਹ ਹੈ ਬਾਹਰ ਜਾਣ ਦਾ ਰਸਤਾ। ਤੇ ਤੁਸੀਂ ਦੇਖ ਰਹੇ ਹੋ ਬਹੁਤ ਪਿਆਰਾ ਜਾਣੀ ਸ਼ੰਭੂ ਰੇਲਵੇ ਸਟੇਸ਼ਨ ਬਣਿਆ ਹੋਇਆ ਵਾ। ਸੋ ਆਪਣੀ ਟ੍ਰੇਨ ਸ਼ੰਭੂ ਰੇਲਵੇ ਸਟੇਸ਼ਨ ਤੋਂ ਚੱਲ ਪਈ ਆ ਤੇ ਅਗਲਾ ਸਟਾਪ ਜਾਏਗਾ ਅੰਬਾਲਾ ਸਿਟੀ। ਮਿਲਦੇ ਆ ਤੁਹਾਨੂੰ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਦੇ ਉੱਪਰ ਜਾ ਕੇ ਜੀ। ਕਰੋ ਵੇਟ। ਤੇ ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ, ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਪਹਿਲ ਦੇ ਆਧਾਰ ਤੇ ਉਹ ਮਿਲ ਸਕੇ। ਤੇ ਕਾਫੀ ਸਾਹਮਣੇ ਤੁਸੀਂ ਦੇਖ ਰਹੇ ਹੋ ਫੈਕਟਰੀਆਂ ਇੱਧਰਲੀ ਸਾਈਡ ਬਣੀਆਂ ਹੋਈਆਂ। ਕਾਫੀ ਟ੍ਰੇਨ ਤੇਜ਼ੀ ਨਾਲ ਜਾ ਰਹੀ ਹੈ। ਸੋ ਇਹ ਹੈ ਘੱਗਰ ਦਰਿਆ। ਘੱਗਰ ਦਰਿਆ ਦਾ ਜਿਹੜਾ ਇਤਿਹਾਸ ਹੈ ਜੀ, ਘੱਗਰ ਦਰਿਆ ਦੀ ਜਿਹੜਾ ਉੱਤਰੀ ਭਾਰਤ ਦਾ ਇੱਕ ਪ੍ਰਾਚੀਨ ਅਤੇ ਇਤਿਹਾਸਕ ਦਰਿਆ ਜੀ ਇਹ, ਜਿਸ ਦਾ ਜ਼ਿਕਰ ਕਈ ਪ੍ਰਾਚੀਨ ਗ੍ਰੰਥਾਂ ਤੇ ਸਿੰਧੂ ਘਾਟੀ ਸੱਭਿਆਚਾਰ ਵਿੱਚ ਮਿਲਦਾ ਹੈ। ਇਹ ਹਿਮਾਚਲ ਦਾ ਸਰੋਤ, ਹਿਮਾਚਲ ਪ੍ਰਦੇਸ਼ ਦੇ ਸ਼ਿਵਾਲਿਕ ਪਹਾੜੀਆਂ ਤੋਂ ਇਹ ਦਰਿਆ ਸਿਰਮੌਰ ਜ਼ਿਲ੍ਹੇ ਦੇ ਨਜ਼ਦੀਕ ਉਤਰਦਾ ਜੀ ਅਤੇ ਰਾਜਸਥਾਨ, ਹਰਿਆਣਾ ਰਾਹੀਂ ਵਗਦਾ ਹੋਇਆ ਪਾਕਿਸਤਾਨ ਦੇ ਮਾਰੂਥਲ ਵੱਲ ਜਾਂਦਾ ਜੀ ਇਹ ਦਰਿਆ ਜਿਹੜਾ, ਐਡਾ ਲੰਮਾ ਦਰਿਆ ਇਹ ਹੈਗਾ। ਸੋ ਅੰਬਾਲਾ ਕੈਂਟ ਦੇ ਕੋਲੇ ਆਪਾਂ ਪਹੁੰਚਣ ਵਾਲੇ ਆ ਤੇ ਮਿਲਦੇ ਆ ਤੁਹਾਨੂੰ ਅੰਬਾਲਾ, ਸੌਰੀ ਜੀ, ਅੰਬਾਲਾ ਕੈਂਟ ਕਹਿ ਹੋ ਗਿਆ, ਅੰਬਾਲਾ ਕੈਂਟ, ਆਪਣਾ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਜੋ ਹਰਿਆਣੇ 'ਚ ਪੈਂਦਾ ਜੀ, ਉਹ ਪਹੁੰਚ ਚੁੱਕੇ ਆਪਾਂ। ਤਕਰੀਬਨ ਤਕਰੀਬਨ ਯਾਰਡ ਦੇ ਵਿੱਚ ਹੀ ਆ। ਸੋ ਇਹ ਆ ਗਿਆ ਪਲੇਟਫਾਰਮ ਨੰਬਰ 1 ਅੰਬਾਲਾ ਸਿਟੀ, ਤੁਸੀਂ ਦੇਖ ਰਹੇ ਹੋ। ਸੋ ਗਾਇਜ਼, ਹਮਾਰੀ ਟ੍ਰੇਨ ਬਠਿੰਡਾ ਤੋਂ ਚੱਲ ਕੇ, ਜੋ ਕਿ ਸਵੇਰੇ 7:30 ਵਜੇ ਚੱਲਦੀ ਆ ਤੇ ਅੰਬਾਲਾ ਕੈਂਟ 12:05 ਤੇ ਪਹੁੰਚਦੀ ਹੈ। ਸੋ ਅੱਜ ਇਹ 20 ਤੇ 25 ਮਿੰਟ ਦੇ ਦਰਮਿਆਨ ਇਹ ਦੇਰੀ ਨਾਲ ਚੱਲ ਰਹੀ ਹੈ। ਸੋ ਹਮਾਰੀ 54552 ਬਠਿੰਡਾ ਤੋਂ ਚੱਲ ਕੇ 193 ਕਿਲੋਮੀਟਰ ਪੂਰਾ ਕਰਨ ਤੋਂ ਬਾਅਦ ਇਹ ਅੰਬਾਲਾ ਰੇਲਵੇ ਸਟੇਸ਼ਨ ਤੇ ਪਹੁੰਚੀ ਹੈ ਜੀ। ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੇ ਪਹੁੰਚਣ ਦਾ ਟਾਈਮ ਤਾਂ ਪਹਿਲਾਂ ਸੀ, 20-25 ਮਿੰਟ ਲੇਟ ਹੋ ਗਈ ਹੈ। ਸੋ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਦਾ ਆਪਾਂ ਕੋਡ ਦੀ ਗੱਲ ਕਰੀਏ ਤਾਂ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਦਾ ਜਿਹੜਾ ਕੋਡ ਆ UBC ਹੈ ਤੇ ਆਪਾਂ ਇੱਥੇ ਪਹੁੰਚ ਚੁੱਕੇ ਆ। ਆਪਣਾ ਇਹ ਜਿਹੜਾ ਡੈਸਟੀਨੇਸ਼ਨ ਸੀ ਉਹ ਆਪਾਂ ਪੂਰਾ ਕਰ ਲਿਆ। ਸੋ ਹਮਾਰਾ ਸਫ਼ਰ ਜਿਹੜਾ ਸੀਗਾ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੱਕ ਸੀਗਾ ਜੀ ਤੇ ਇਹ ਹੈ ਅੰਬਾਲਾ ਰੇਲਵੇ ਸਟੇਸ਼ਨ ਸਿਟੀ ਦਾ ਪਲੇਟਫਾਰਮ ਨੰਬਰ 1। ਸੋ ਆਪਾਂ ਅੰਬਾਲਾ ਸਿਟੀ ਰੇਲਵੇ ਸਟੇਸ਼ਨ ਤੇ ਪਹੁੰਚ ਚੁੱਕੇ ਹਾਂ ਜੀ ਤੇ ਇਹ ਹੈ ਬਠਿੰਡਾ ਜੰਕਸ਼ਨ ਤੋਂ ਅੰਬਾਲਾ ਕੈਂਟ ਤੱਕ ਚੱਲਦੀ ਆ ਡੇਲੀ ਟ੍ਰੇਨ ਚੱਲਣ ਵਾਲੀ ਪੈਸੇਂਜਰ ਟ੍ਰੇਨ ਆ ਜੀ। ਸੋ ਆਪਾਂ ਇਸ ਟ੍ਰੇਨ ਦੇ ਵਿੱਚ ਆਏ ਸੀ। 54552 ਇਹਦਾ ਜਿਹੜਾ ਉਹ ਟ੍ਰੇਨ ਨੰਬਰ ਆ ਜੀ ਤੇ UBC ਜਿਹੜਾ ਸਟੇਸ਼ਨ ਕੋਡ ਆ ਅੰਬਾਲਾ ਸਿਟੀ ਦਾ। ਤੇ ਇਸ ਜਿਹੜਾ ਆਪਣਾ ਸਫ਼ਰ ਸੀ, ਇਸ ਨੂੰ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਅਗਲੀ ਵੀਡੀਓ ਆਉਣ ਤੱਕ ਇੰਤਜ਼ਾਰ ਕਰਨਾ। ਸੋ ਇਸ ਦੇ ਨਾਲ ਆਪਾਂ ਇਸ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਜਿਹੜੇ ਮੇਰੇ ਵੀਰ ਭਾਈ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਰੱਬ ਰਾਖਾ, ਚੜ੍ਹਦੀ ਕਲਾ ਜੀ।